ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾੜੀ ਉਦੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚਿਆ। ਹਰ ਵਾਰ ਦੀ ਤਰ੍ਹਾਂ ਚੰਗੇ ਦੁਧਾਰੂ ਵਹਿੜਾਂ ਇੱਥੋਂ ਖਾਸ ਕਰਕੇ ਮਿਲਦੀਆਂ ਨੇ, ਦੋਂਦੀਆਂ ਚੌਗੀਆਂ 20 ਪਲੱਸ, 25 ਪਲੱਸ, 30, 35, ਜਿੰਨਾ ਵੀ ਦੁੱਧ ਦੀ ਕਪੈਸਿਟੀ ਵੱਧ ਤੋਂ ਵੱਧ ਵਾਲੀਆਂ ਮਿਲਦੀਆਂ। ਜੁੜੇ ਰਹੋ, ਬਣੇ ਰਹੋ ਐਂਡ ਤੱਕ। ਕਰਦੇ ਹਾਂ ਬਾਈ ਨਾਲ ਗੱਲਬਾਤ, ਜਾਇਜ਼ ਕੀਮਤ ਦੇ ਵਿੱਚ ਅੱਜ ਵੀ ਖਰੀਦਦਾਰੀ ਕਰਵਾਵਾਂਗੇ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ?
ਸੰਧੂ ਸਾਹਿਬ ਠੀਕ ਠਾਕ ਜੀ?
ਕਿਰਪਾ ਜੀ ਰੱਬ ਦੀ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਮਾਲਕ ਸਾਹਿਬ, ਠੀਕ ਠਾਕ ਜੀ।
ਮੌਜਾਂ ਲੱਗੀਆਂ?
ਬਹੁਤ ਹੀ ਮੌਜਾਂ ਲੱਗੀਆਂ।
ਚੱਲ ਠੀਕ ਹੈ, ਸ਼ੁਕਰ ਹੈ ਰੱਬ ਦਾ। ਐਡਰੈਸ ਕਰੀਏ ਨੋਟ।
ਪਿੰਡ ਮਾੜੀ ਉਦੋਕੇ ਜੀ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
9814471221।
ਠੀਕ ਹੈ ਜੀ। ਨਾਮ ਦਲਬੀਰ ਸਿੰਘ ਹੈ ਨਾ?
ਦਲਬੀਰ ਸਿੰਘ।
ਤੇ ਤਿੰਨ ਵਹਿੜਾਂ ਆ ਗਈਆਂ ਅੱਜ?
ਹਾਂ, ਤਿੰਨ ਵਹਿੜਾਂ ਆ ਗਈਆਂ।
ਦੋ ਤਿਆਰੀ ਦੇ?
ਦੋ ਤਿਆਰੀ ਤੇ ਇੱਕ ਸੂਈ ਆ।
ਤਾਜੀ, ਬਿਲਕੁਲ। ਤੇ ਇੱਕ ਆ ਲੈਣ ਦੀ ਹਨਾ?
ਹਾਂਜੀ, ਹਾਂਜੀ।
ਵਾਹ ਵਾਹ ਵਾਹ, ਕੀ ਬਾਤ! ਕੀ ਤਾਰੀਫ ਕਰੀਏ ਇਹਦੀ? ਫੇਸ ਕੁਆਲਿਟੀ ਵਿਖਾਇਓ, ਫੇਸ ਕੁਆਲਿਟੀ ਪਹਿਲਾਂ, ਮੁਖੜਾ ਮਖੜਾ ਵਿਖਾਇਓ ਹਨਾ।
ਹਾਂ, ਵਹਿੜਾਂ ਵੀ ਲਈਦੀਆਂ ਪਰ ਵੱਛੀ ਇਹੋ ਜਿਹਾ ਫੇਸ ਕੁਆਲਿਟੀ ਬੜੀ ਵੱਛੀ ਘੱਟ ਮਿਲਦੀ ਵੇ, ਬਰੂਟੀ।
ਮੇਮ ਵਰਗੀ ਨਾ, ਜਿਵੇਂ ਮੇਮ ਵਰਗੀ, ਜਾਂ ਮੇਮ ਹੁੰਦੀ ਆਖ ਦਈਦਾ।
ਮੇਮ ਆ।
ਹਾਂ, ਮੇਮ ਇੱਕ। ਤੇ ਥਣ ਬਹੁਤ ਸੋਹਣਾ ਨੋਕ ਵਾਲਾ ਚੰਗਾ ਲੱਗਾ ਹਨਾ।
ਵੱਛੀ ਨੂੰ ਕਿਤਨਾ ਕਿਆ ਕਹਿਣੇ ਹੈਗੇ।
ਵਾਹ ਵਾਹ ਵਾਹ, ਨੋਕ ਵਾਲਾ।
ਹਾਂ।
ਚਵਾਈ ਬੜੀ ਲੱਗੂ ਗਰਲ ਗਰਲ ਹਨਾ।
ਚਵਾਈ ਤੇ ਹੁਣ ਸੰਧੂ ਸਾਹਿਬ ਭਾਵੇਂ 2 ਕਿਲੋ 3 ਹੋਣ ਵਰਾਲਾ ਵੱਛੀ ਨੂੰ ਤੇ ਕੋਈ ਵਿਚਾਰ ਹੀ ਨਹੀਂ ਤੇ।
ਨਹੀਂ, ਇਦਾਂ ਹੀ ਗੱਲ ਆ। ਸੋਹਣੀ ਆ ਬਿਲਕੁਲ, ਐ ਵਾਈਟ ਚਿੱਟੇ ਆਂਡੇ ਵਰਗੀ।
ਹਾਂ, ਮੈਂ ਨਾ ਕੋਈ ਕਹਿ
ਤੇ ਮਧਰੀਆਂ ਗੋਡੀਆਂ 'ਚ, ਫਿਰ ਇਹ ਨਹੀਂ ਕਿ ਉੱਚੀ ਲੱਤ ਦੀ ਹੋਊਗੀ।
ਉੱਚੀ ਲੱਤ ਦੀ ਵੱਛੀ ਇਹੋ ਜਿਹੀ ਫੱਬਦੀ ਨਹੀਂ ਵੱਛੀ, ਚੀਜ਼ ਇਹੋ ਜਿਹੀ ਚੀਜ਼ ਫੱਬਦੀ।
ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਤੋਰਾ ਤਾਰਾ ਕਰਵਾਈਏ ਚੈੱਕ ਸ਼ਾਹ ਜੀ।
ਆ ਲਓ ਜੀ, ਆਹ।
ਸੱਜਣੋ, ਬਹੁਤ ਸੋਹਣੀ ਵੱਛੀ ਆ ਤੇ ਜਿਹੜੀ ਵੀ ਇਹਨੂੰ ਮਰਜ਼ੀ ਨਸਲ ਕਹਿ ਸਕਦੇ ਆ, ਇਹ ਤੁਸੀਂ ਅੰਦਾਜ਼ਾ ਆਪ ਲਾਓ। ਤੇ ਦੁੱਧ ਜਿਹੜਾ ਇਹ ਦੂਸਰਾ ਸੂਆ ਨਾ?
ਦੂਸਰਾ ਸੂਆ, ਪਹਿਲੇ ਸੂਏ ਵੱਛੀ ਨੇ 24-25 ਕਿਲੋ ਦੁੱਧ ਭਰਾਇਆ।
24 ਕਿਲੋ ਪਹਿਲਾਂ ਪਹਿਲੇ ਸੂਏ?
ਹਾਂਜੀ, ਹਾਂਜੀ।
ਐਰਕੀ ਦੂਜੇ ਲਈ ਤਿਆਰ ਹੈ ਹਨਾ?
ਦੂਜੇ ਲਈ ਤਿਆਰ ਆ।
ਹੁਣ ਠੀਕ ਹੈ ਜੀ। ਸਮਾਂ ਕੋਈ 4-5 ਦਿਨ ਦਾ?
4-5 ਦਿਨ ਰਹਿ ਜਾ, ਢਿੱਲਾ ਚੈੱਕ ਕਰਾਉਣੇ ਆ ਜਿਹਦੇ ਵੱਛੀ ਨੂੰ ਤੁਰਿਆ ਨਹੀਂ ਜਾਂਦਾ, ਜਦੋਂ ਲੰਮੇ ਪੈਣਾ, ਜਦੋਂ ਇਹਨੇ ਸੂਣਾ ਵੱਛੀ ਨੇ।
ਵਾਹ ਵਾਹ, ਪੂਰੇ ਥੱਲੇ ਲੰਮੇ ਪੈ ਕੇ ਸੂਗੀ ਹਨਾ, ਫੱਟੇ ਲਾ ਕੇ।
ਇੱਧਰ ਵੇਖੋ, ਇਹ ਰੁੱਗ ਭਰੀ ਦੇ ਆ ਚੀਜ਼ਾਂ ਇੱਧਰ।
ਵਾਹ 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 ਵਾਹ, ਕੀ ਬਾਤ ਹੈ ਨਾ।
ਵੇਖੋ ਥਣ ਵੇਖ ਵੱਛੀ ਨੂੰ ਲੱਗਾ।
ਸਿਰਾ ਹੀ ਹੋਈ ਪਈ ਹਨਾ। ਫਾੜੀ ਵਾਲਾ ਚੱਡਾ।
ਵੱਛੀ ਨੇ ਇੱਥੇ ਆਉਣਾ ਪਿੱਛੇ।
ਹਾਂ, ਫਾੜੀ ਵਾਲਾ ਚੱਡਾ।
ਹਾਂ, ਫਾੜ ਵਾਲਾ ਚੱਡਾ ਤੇ ਪਿੱਛੇ ਵੱਛੀ ਨੇ ਜਿੰਨਾ ਵੀ ਆਉਣਾ, ਜਿੰਨਾ ਵੀ।
ਬਣੂਗੀ ਪੂਰੀ।
ਹਾਂ।
ਤੇ ਜੇ ਅੱਗੋਂ ਹਿਸਾਬ ਲਾਈਏ ਤੇ ਅੱਗੋਂ ਵੀ ਓਨੀ
ਅੱਗੋਂ ਤੇ ਬਹੁਤ ਜ਼ਿਆਦੀ ਵੱਛੀ ਐ, ਇਹਦਾ ਬਰੂਟੀ ਪਿੱਛਾ ਵੀ ਵੱਛੀ ਥਣ ਚੱਡਾ ਕਿਸੇ ਗੱਲੋਂ ਚੀਜ਼ ਹੀ ਨਹੀਂ ਵੱਛੀ ਨੂੰ ਤੇ।
ਕੀ ਬਾਤ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਆ ਨਾ, ਸੁੰਦਰ ਆ।
ਜਿਵੇਂ ਸੰਨੀ ਨੁਕਰੀ ਘੋੜੀ ਦੀ ਹੁੰਦੀ ਆ।
ਹਾਂ, ਨੁਕਰੀ ਘੋੜੀ ਆ ਗਏ।
ਹਾਂ ਬਾਈ ਜੀ, ਕੀਮਤ ਕਿੰਨੀ ਕਰ ਦਈਏ?
ਕੀਮਤ ਤੇ ਇਹਦੀ ਚੀਜ਼ ਵੇਖ ਕੇ ਭਾਵੇਂ ਸੰਧੂ ਸਾਹਿਬ 80 ਵੀ ਵੱਟ ਲਈਏ ਤਾਂ ਵੀ ਵੇਚ ਲਈਦੇ ਆ।
ਹਾਂ।
75,000 ਦੀ ਵੱਛੀ ਦੇ ਦਈਏ।
ਪਿਆਰ ਮੁਹੱਬਤ ਕਰਕੇ।
ਕੋਈ ਮਾਣ ਤਾਨ ਕਰ ਦਿਆਂਗੇ।
72 ਦੀ ਐਂਡ ਕਰ ਦਈਏ?
ਨਹੀਂ, 1074 ਦੀ ਦੇ ਦਈਏ।
72 ਦੀ ਨਾ ਕਰੀਏ।
ਨਹੀਂ, 74 ਦੀ ਦੇ।
ਜਾਣ ਦੇ ਸ਼ਾਹ, 72 ਦੀ।
ਜਾਣ ਦਈਏ, ਮੁੰਡੇ ਨੇ ਕਹਿ ਵਾਹ, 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 ਕਿਆ ਬਾਤ ਹੈ, ਹਨਾ?
ਮੁੰਡੇ ਆਂਦਾ ਤਾਂ ਜਾਣ ਦੇ।
ਮੁੰਡੇ ਰੂਹ ਖੁਸ਼ ਕਰਤੀ ਹੈ। ਚਲੋ ਕੋਈ ਨਹੀਂ। ਇਹ ਚਾਰ ਦੰਦ ਆ ਗਈ?
ਇਹ ਚਾਰ ਦੰਦ ਵੱਛੀ ਆ।
ਸਮਾਂ 8 ਦਿਨ ਦਾ ਬਾਕੀ।
ਹਫਤਾ ਵੱਛੀ ਲੈ ਜੂਗੀ ਵਧੀਆ ਖੁੱਲਾ।
ਹਨਾ?
ਬਹੁਤ ਜ਼ਿਆਦਾ ਥਣ ਥੁਣ।
ਗੋਲ ਚੰਗਾ ਸੋਹਣਾ ਮੋਟਾ ਗੋਲ ਲੱਗਾ।
ਬਹੁਤ ਜ਼ਿਆਦਾ ਸੁਥਰੀ।
ਤੇ ਫੇਸ ਕੁਆਲਿਟੀ ਇਹਦੀ ਬੜੀ ਸੋਹਣੀ ਆ।
ਬੜੀ ਜ਼ਿਆਦਾ ਪਿਆਰਾ, ਵੇਖੋ ਕਿੱਡੀ ਕਿੱਡੀ ਪਿਆਰੀ ਲੱਗੀ ਵੱਛੀ, ਕੰਨ ਵੇਖ ਕਿੱਦਾਂ ਲੱਗਾ।
ਨਿੱਕਾ ਹਨਾ? ਬਿਲਕੁਲ। ਤੇ ਰਾਜੀ ਬਾਜੀ ਫੁੱਲ।
ਹਾਂ, ਪੂਰੀ ਕੇ।
ਗੁਜਰਾਤ ਦਾ ਮਾਲ ਹਨਾ ਸਾਰਾ।
ਜਿੱਥੇ ਮਰਜ਼ੀ ਚੱਲਦੀ, ਉੱਧਰ ਚੱਲਦੀ, ਜਿੱਥੇ ਮਰਜ਼ੀ।
ਪੰਜਾਬ ਵੀ ਤੇ ਗੁਜਰਾਤ ਵੀ, ਦੋਵਾਂ ਸਾਈਡਾਂ ਤੇ। ਖੁੱਲ ਗਈ ਜੀ। ਬਾਈ ਦਲਬੀਰ ਸਿੰਘ ਦਾ ਮਾਲ ਤੇ ਗਾਰੰਟੀ ਦਊ ਅੱਜ ਨਾਲ, ਤੇ ਜਿਹੜਾ ਮਰਜ਼ੀ ਆ ਜੇ।
ਵੇਖ ਵੱਛੀ।
ਕਿਆ ਬਾਤ, ਬਹੁਤ ਸੋਹਣੀ ਆ ਥੱਲਿਓਂ। ਅਜੇ ਮਤਲਬ ਹਫਤਾ ਲੈ ਗਈ ਤੇ ਫਿਰ ਪੂਰੀ
ਹਫਤੇ ਨੂੰ ਵੱਛੀ ਪੂਰੀ ਬਣ ਜਾਣਾ, ਚਾਰ ਦੰਦ ਵੱਛੀ ਐ।
ਇੱਕ ਹਫਤੇ ਨੂੰ ਪੂਰੀ ਖੁੱਲ ਜੂਗੀ। ਸੋਹਣੀ ਆ, ਅਡਰ ਕੁਆਲਿਟੀ ਤਿਆਰ ਕਰਨ ਦੀ। ਕੀਮਤ ਸ਼ਾਹ ਜੀ ਕਿੰਨੀ ਕਰ ਦਈਏ?
ਕੀਮਤ ਨਿੱਕਾ ਜਿਹਾ ਮੁੱਲ ਕਰੀਏ ਇਹਦਾ।
ਨਿੱਕਾ ਜਿਹਾ ਹੀ।
65,000 ਦੀ ਦੇ ਦਈਏ।
ਜੈਸ ਨੋ।
ਦੋ ਛੱਡ, 62 ਦੀ ਦੇ ਦਾਂਗੇ।
ਜੈਸ ਨੋ ਹੋਰ ਕਰ ਦਈਏ?
ਨਹੀਂ।
ਜੈ ਜੀ ਆ ਸ਼ਾਹ।
ਜੈ ਜੀ ਆ।
ਜੈ ਜੀ।
ਤਿਆਰ ਹੋਈ ਵੱਛੀ ਸ਼ਾਹ 75,000 ਦੀ ਵਿਕਦੀ ਹੈ।
61 ਦੀ ਕਰ ਦਈਏ?
ਜਾਣ ਦੇ ਕੋਈ।
ਚੱਲ ਜਾਣ ਦੇ।
ਹਨਾ, ਅੱਗੇ ਤੀਜੇ ਨੰਬਰ ਤੇ ਚੱਲ ਜੀਏ, ਸੂਈ ਵਾਲਾ।
ਇਹ ਸੂਈ ਆ ਕੱਲ ਦੀ ਵੈੜ।
ਹਾਂ।
ਬਹੁਤ ਜ਼ਿਆਦੀ ਪਿਆਰੀ ਵੱਛੀ ਆ, ਬਹੁਤ ਥਣ ਥੁਣ ਚੰਗਾ, ਬੜੀ ਠੰਡੀ, ਕੋਈ ਰੱਸੀ ਦੀ ਲੋੜ ਨਹੀਂ। ਵੇਖੋ ਥਣ ਕਿੱਡਾ ਸੋਹਣਾ।
ਕ੍ਰੋਸ ਆ ਗਈ ਹਨਾ?
ਕ੍ਰੋਸ।
ਕਿੰਨਾ ਬੌਲੇ ਤੋਂ ਸਟਾਰਟਿੰਗ ਕੀਤੀ ਆ?
ਇਹਦੇ ਥੱਲੇ ਕੋਈ 9 ਕਿਲੋ 10 ਬੌਲਾ ਹੋਊਗਾ।
9 10, ਮਗਰ ਮੇਲ ਕਾਫ?
ਹਾਂ, ਮੇਲ ਕਾਫ ਆ।
ਠੀਕ ਆ।
ਜਾਣੀ ਕਿ 14, 15, 15 ਕਿਲੋ ਵਾਲੀ ਵੈੜ ਆ, ਐਵੇਂ ਜ਼ਿਆਦਾ ਨਹੀਂ ਹੈਗਾ।
ਖੋਲੋ ਜੀ।
ਬਹੁਤ ਜ਼ਿਆਦੀ। ਵੇਖੋ।
ਕ੍ਰੋਸ ਅੰਗ ਜਰਸੀ ਦਾ ਸੱਜਣੋ ਆ ਗਿਆ ਤੇ ਦੂਸਰਾ ਸੂਆ। 15-14 ਕਿਲੋ ਬੜੇ ਆਰਾਮ ਨਾਲ ਦੁੱਧ ਭਰੀ ਜਾਊਗੀ। 10 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਆ। ਥਣ ਮੱਝਾਂ ਵਾਲਾ, ਠੀਕ ਆ। ਰੱਸੀ ਪਾਉਣ ਦੀ, ਨਿਆਣਾ ਪਾਉਣ ਦੀ ਲੋੜ ਨਹੀਂ ਆ, ਸੀਲ ਏਡੀ ਜਾਂਦੇ। ਲਓ ਜੀ, ਫੇਸ ਕੁਆਲਿਟੀ ਬੜੀ ਸੋਹਣੀ ਆ। ਇਹਦੀ ਕੀਮਤ ਕੀ ਕਰ ਦਈਏ ਜੀ?
ਕੀਮਤ ਸੇਠ ਵੱਛੀ 55,000 ਦੀ ਵੇਚ ਦਈਦੀ ਆ।
ਵਿਕਦੀ ਆ।
ਵਿਕਦੀ ਆ ਨਹੀਂ?
ਹਾਂ।
50,000 ਦੀ ਵੱਛੀ ਦੇ ਦਈਏ।
ਪਿਆਰ ਮੁਹੱਬਤ ਕਰਕੇ।
1000 ਹੋਰ ਛੱਡ ਦਈਏ।
ਹੋਰ ਕਿੰਨਾ ਕਰੀਏ?
ਨਹੀਂ, ਬਸ ਹੁਣ ਜ਼ਿਆਦਾ ਨਾ।
ਨਹੀਂ, ਐਂਡ ਵਾਲਾ ਪੀਸ ਆ, ਖੁੱਲਾ ਕਰੀਏ।
ਐਂਡ ਵਾਲਾ ਪੀਸ ਆ।
ਬਾਈ ਜੀ, ਤੁਸੀਂ ਕਰੋ ਹੁਣ।
ਦੋ ਛੱਡ ਦਾਂਗੇ, 48,000 ਦੀ ਦੇ ਦਾਂਗੇ, ਮਾਰ ਦੇ ਥਾਪੀ।
ਇੱਕ ਸਾਡੇ ਵੱਲੋਂ ਮਾਰ ਦੋ।
ਹੈਂ?
47 ਦੀ।
ਬਾਅਦ ਚ ਸਾਡੀਆਂ ਵੱਜ ਜਾਣੀਆਂ ਹੀ, ਕਸਰ ਨਹੀਂ
ਕੁਝ ਨਹੀਂ ਦਾ, ਨਹੀਂ, ਜਾਣ ਦੀ। ਮੌਜਾਂ ਲੈਣ।
ਚੱਲ ਜਾਣ।
47,000 ਦੀ ਸੱਜਣੋ ਜੈਸ ਤੇ ਨੋ ਕਰਤੀ ਜੀ। 10 ਕਿਲੋ ਬੋਲੇ ਤੋਂ ਸਟਾਰਟਿੰਗ ਆ, ਬਾਕੀ ਵੱਛੀਆਂ ਚੰਗੀਆਂ, ਪਿੰਡ ਮਾੜੀ ਉਦੋਕੇ ਪਹੁੰਚ ਕੇ ਮੇਲਾ ਲੁੱਟ ਲਿਓ। ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।